ਮੈਨੂੰ ਆ ਲੱਗਦਾ ਵੀ ਮੈਂ ਇੱਥੇ ਪੰਜ ਚਾਰ ਵਾਰੀ ਆ ਆ ਕੇ, ਇਹ ਦੋ ਵਾਰੀ ਤਾਂ ਮੈਂ ਇੱਥੇ ਵੀ ਆ ਚੁੱਕਿਆ ਹਾਂ। ਮੈਂ ਜਦੋਂ ਵੀ ਆਉਣਾ, ਮੈਂ ਬੋਲਦਾ ਹੁੰਦਾ ਵੀ ਕਿਸਾਨੋਂ, ਤੁਹਾਡੀ ਜ਼ਮੀਨ ਹੈ ਜਿਹੜੀ ਨਾ, ਜਿਹੜੀ ਦਸ ਲੱਖ ਨੂੰ ਵੇਚਤੀ ਉਹ ਵੀ ਬੰਦਾ ਪਛਤਾ ਰਿਹਾ, ਜਿਹਨੇ ਪੰਜਾਹ ਲੱਖ ਨੂੰ ਵੇਚਤੀ ਬੰਦਾ ਉਹ ਵੀ ਪਛਤਾ ਰਿਹਾ, ਜਿਹਨੇ ਕਰੋੜ ਨੂੰ ਵੇਚਤੀ ਉਹ ਵੀ ਪਛਤਾ ਰਿਹਾ। ਪਰ ਜ਼ਮੀਨ ਦੀ ਕੀਮਤ ਕੋਈ ਨਹੀਂ ਤੁਹਾਡੀ ਦੀ। ਜ਼ਮੀਨ ਹੈਗੀ ਆ ਤਾਂ ਤੁਹਾਡੇ, ਤੁਸੀਂ ਇੱਕ ਕਿਸਾਨ ਹੋ। ਜੇਕਰ ਤੁਹਾਡੀ ਜ਼ਮੀਨ ਤੁਹਾਡੇ ਕੋਲੇ ਨਹੀਂ ਤਾਂ ਉਹ ਕਿਸਾਨ ਦਾ ਜਿਹੜਾ ਰੁਤਬਾ ਹੈ, ਜਾਂ ਜਿਹਨੂੰ ਕਹਿੰਦੇ ਕਿਸਾਨ ਦੀ ਮੋਹਰ ਹੈ, ਜਿਹੜਾ ਕਿਸਾਨ ਦਾ ਨਾਂ ਹੈ, ਉਹ ਚੱਕਿਆ ਜਾਣਾ। ਤਾਂ ਜ਼ਮੀਨ ਇੱਕ ਉਹ ਧੁਰਾ ਹੈ ਸਾਡਾ ਜਿਹੜਾ ਸਾਡੇ ਕਿਸਾਨ ਦੇ ਪਰਿਵਾਰ ਨੂੰ ਪਾਲ ਰਿਹਾ ਤੇ ਜਿਹੜਾ ਇਕੱਲੇ ਕਿਸਾਨ ਦੇ ਪਰਿਵਾਰ ਨੂੰ ਨਹੀਂ, ਪੂਰੇ ਸਮਾਜ ਦਾ ਜਿਹੜਾ ਪੇਟ ਭਰਨ ਦਾ ਕੰਮ ਕਰ ਰਿਹਾ। ਜਦੋਂ ਪਿੱਛੇ ਅਸੀਂ ਇਹ ਗੱਲਾਂ ਬੋਲੀਆਂ ਨਹੀਂਆਂ, ਅਸੀਂ ਕਹਿ ਰਹੇ ਸੀ ਵੀ ਯਾਰ ਜਿਹਦਾ ਵੀ ਮਰਜ਼ੀ ਕਰਜ਼ਾ ਦੇਣਾ ਹੋਵੇ, ਅਸੀਂ ਇਹ ਨਹੀਂ ਕਹਿੰਦੇ ਕਿ ਮੁੱਕਰਨਾ ਅਸੀਂ, ਕਰਜ਼ਾ ਜਿਹਦਾ ਵੀ ਮਰਜ਼ੀ ਦੇਣਾ ਹੋਵੇ, ਜ਼ਮੀਨ ਵੇਚ ਕੇ ਕਰਜ਼ਾ ਨਾ ਦਿਓ। ਜੇਕਰ ਕੋਈ ਅਦਾਰਾ, ਕੋਈ ਬੈਂਕ, ਕੋਈ ਸ਼ਾਹੂਕਾਰ, ਆਰਥਿਕ ਤੌਰ ਤੇ ਤੁਸੀਂ ਕਮਜ਼ੋਰ ਹੋ ਗਏ, ਕਿਉਂਕਿ ਜਿਹੜੀ ਕਿਸਾਨ ਦੀ ਆਤਮਾ ਹੈ, ਜਿਹੜੀ ਕਿਸਾਨ ਦਾ ਜਿਹੜਾ ਅੰਦਰ ਹੈ, ਉਹ ਕਦੇ ਨਹੀਂ ਕਹਿੰਦਾ ਕਿ ਮੈਂ ਕਿਸੇ ਦੀ ਚੀਜ਼ ਮੁੱਕਰਾਂ। ਜਦੋਂ ਉਹਦੀ ਆਰਥਿਕ ਕਮਜ਼ੋਰ ਹੋ ਜਾਂਦੀ ਹੈ ਜਾਂ ਉਹ ਮਤਲਬ ਜਾਣੀ ਕਮਜ਼ੋਰ ਹੋ ਜਾਂਦਾ, ਟੁੱਟ ਜਾਂਦਾ, ਜਦੋਂ ਕਿਸੇ ਪਾਸੇ ਉਹਦਾ ਹੱਥ ਨਹੀਂ ਪੈਂਦਾ ਨਾ, ਉਦੋਂ ਉਹਨੂੰ ਕਹਿਣਾ ਪੈਂਦਾ ਵੀ ਯਾਰ ਮੇਰੇ ਕੋਲੇ ਹੈ ਨਹੀਂ, ਜਦੋਂ ਕੁਛ ਆ ਗਿਆ ਮੈਂ ਦੇ ਦੂੰਗਾ। ਤਾਂ ਉਦੋਂ ਜਿਹੜੇ ਬਹੁਤ ਸਾਰੇ ਕਿਸਾਨ ਹੈ ਜਾਂ ਬਹੁਤ ਸਾਰੇ ਕਿਸਾਨਾਂ ਦੇ ਅਸੀਂ ਉਦਾਹਰਨ ਦੇ ਸਕਦੇ ਹਾਂ, ਉਦੋਂ ਜਿਹੜੇ ਕਿਸਾਨਾਂ ਨੇ ਤਿੰਨ ਤਿੰਨ ਏਕੜ ਵੇਚ ਕੇ ਆਪਣੇ, ਚਾਹੇ ਉਹ ਸ਼ਾਹੂਕਾਰ ਦਾ ਕਰਜ਼ਾ ਸੀ, ਚਾਹੇ ਸਾਡੇ ਬੈਂਕਾਂ ਦਾ ਕਰਜ਼ਾ ਸੀ, ਤਿੰਨ ਤਿੰਨ ਏਕੜ ਵੇਚ ਕੇ ਉਹ ਕਰਜ਼ਾ ਲਾਹਿਆ। ਜਿਨ੍ਹਾਂ ਨੇ ਨਹੀਂ ਉਹ ਕਰਜ਼ਾ ਮਤਲਬ ਜ਼ਮੀਨ ਵੇਚ ਕੇ ਲਾਹਿਆ, ਤੇ ਬਾਅਦ ਦੇ ਵਿੱਚ ਜਦੋਂ ਜ਼ਮੀਨ ਦਾ ਰੇਟ ਆ ਗਿਆ, ਉਹ ਕਰਜ਼ਾ ਤਿੰਨ ਕਿੱਲਿਆਂ ਦੀ ਥਾਂ ਤੇ ਦੋ ਕਨਾਲਾਂ ਨੇ ਕਰਜ਼ਾ ਲਾਹਿਆ, ਪੌਣੇ ਤਿੰਨ ਕਿੱਲੇ ਫੇਰ ਕਿਸਾਨ ਕੋਲੇ ਬਚ ਗਏ, ਕਿਉਂਕਿ ਰੇਟ ਹੈ ਜਿਹੜਾ ਮਤਲਬ ਜਾਣੀ ਦਿਨੋਂ ਦਿਨ ਵੱਧ ਰਿਹਾ। ਹੁਣ ਵੀ ਤੁਸੀਂ ਭਾਵੇਂ ਤੁਹਾਨੂੰ ਦੋ ਕਰੋੜ ਰੁਪਈਆ ਆਫਰ ਦੇ ਦੇਣ ਵੀ ਦੋ ਕਰੋੜ ਰੁਪਈਆ ਦੇਵਾਂਗੇ, ਕਿਸਾਨ ਨੂੰ ਤਾਂ ਅੱਜ ਬਹੁਤ ਲੱਗਦਾ ਨੇ ਵੀ ਯਾਰ ਕਰੋੜ ਨੂੰ ਤਾਂ ਜ਼ਮੀਨ ਹੀ ਨਹੀਂ ਵਿਕੀ, ਆਪਾਂ ਨੂੰ ਦੋ ਦੇ ਰਹੇ ਨੇ, ਪਰ ਜ਼ਮੀਨ ਦੀ ਕੀਮਤ ਹੀ ਕੋਈ ਨਹੀਂ। ਤੇ ਇਸ ਕਰਕੇ ਸਾਨੂੰ ਜ਼ਮੀਨ ਵਾਲਾ ਜਿਹੜਾ, ਕਿਉਂਕਿ ਜਿੰਨੇ ਆਪਾਂ ਬੈਠੇ ਆ, ਇਹ ਜ਼ਮੀਨ ਸਾਨੂੰ ਸਾਡੇ ਬਜ਼ੁਰਗਾਂ ਨੇ ਜਿਹੜੀ ਪਿੱਛੇ ਤੋਂ ਛੱਡੀ ਹੈ, ਛੱਡੀ ਹੈ ਨਾ ਪਿੱਛੇ ਤੋਂ, ਅਸੀਂ ਤਾਂ ਉਹਨਾਂ ਦੇ ਮਾਲਕ ਬਣੇ ਆ। ਤੇ ਗਾਹਾਂ ਸਾਨੂੰ ਵੀ ਫਿਰ ਆਪਣੇ ਉਹਨਾਂ ਪਰਿਵਾਰ ਦੇ ਜਿਹੜੇ ਬੱਚੇ ਜਿਹੜੇ ਸਾਡੇ ਅੱਜ ਸਾਨੂੰ ਉਹਨਾਂ ਜਿਵੇਂ ਸਾਨੂੰ ਕੋਈ ਸਾਡੇ ਸਮਾ ਕੇ ਗਿਆ ਤੇ ਅਸੀਂ ਉਹਨਾਂ ਨੂੰ ਗਾਹਾਂ ਉਸੇ ਤਰ੍ਹਾਂ ਜਿਹੜੀ ਉਹ ਸਮਾ ਕੇ ਜਾਈਏ। ਜੇ ਕਿਸੇ ਕੋਲੋਂ ਨਹੀਂ ਵਧਾਈ ਗਈ ਤਾਂ ਘਟਾਈਏ ਨਾ, ਹਨਾ, ਉਹਨਾਂ ਨੂੰ ਜਿਵੇਂ ਸੰਭਾਲੀਏ। ਤੇ ਇਹ ਇਹ ਹੈਗਾ ਆਪਣਾ ਜ਼ਮੀਨ ਵਾਲਾ। ਹੁਣ ਆ ਗਈ ਗੱਲ ਕਿ ਮੈਂ ਜਿਵੇਂ ਪਹਿਲਾਂ ਹੀ ਤੁਹਾਨੂੰ ਪੁੱਛਿਆ ਵੀ ਆਪਣੇ ਅੱਠ ਸੌ ਲਗਭਗ ਸਾਢੇ ਅੱਠ ਸੌ ਏਕੜ ਆਪਣਾ ਜਾਣਾ ਹੈ। ਸਾਢੇ ਅੱਠ ਸੌ ਏਕੜ ਦੇ ਵਿੱਚ ਤੁਸੀਂ ਦੱਸਿਆ ਵੀ ਯਾਰ ਲਗਭਗ ਪੰਜਾਹ ਪਰਿਵਾਰ ਨੇਗੇ ਪੰਜ ਸੌ ਏਕੜ 'ਚ, ਰਹਿ ਗਿਆ ਸਾਢੇ ਤਿੰਨ ਸੌ ਏਕੜ। ਸਾਢੇ ਤਿੰਨ ਸੌ ਏਕੜ ਦੇ ਵਿੱਚ ਮੰਨ ਲਈਏ ਆਪਾਂ ਪੱਚੀ ਪਰਿਵਾਰ ਹੋ ਸਕਦੇ ਆ, ਪੰਜਾਹ ਦੇ ਪੱਚੀ ਪਝੱਤਰ ਪਰਿਵਾਰ ਹੋ ਗਏ ਨਾ। ਹੁਣ ਪਝੱਤਰ ਪਰਿਵਾਰ ਹੈ ਜਿਹੜੇ, ਜੇ ਉਹਨਾਂ ਨੂੰ ਆਪਾਂ ਸੱਤ ਮੈਂਬਰਾਂ ਨਾਲ ਐਵਰੇਜ ਕਰੀਏ ਤੇ ਕਿੰਨੇ ਹੋ ਗਏ? ਮੰਨ ਲੈਂਦੇ ਹਾਂ ਡੀਸੀ ਨੇ ਭਰੋਸਾ ਦਵਾਤਾ ਕਿ ਐਂ ਕੋਈ ਜ਼ਮੀਨ ਨਹੀਂ ਖੋਹਣਾ, ਤੁਹਾਨੂੰ ਕੀਮਤ ਦੇਵਾਂਗੇ। ਮੈਂ ਕਹਿੰਦਾ ਕੀਮਤ ਵੀ ਦੇ ਦੇਣ, ਪਰ ਪਝੱਤਰ ਪਰਿਵਾਰ ਜਿਹੜੇ ਹੈ, ਡੀਸੀ ਨੇ ਕਿਹਾ ਕਿ ਭਾਈ ਤੁਹਾਡਾ ਜੇ ਤੁਹਾਡੀ ਜ਼ਮੀਨ ਦਿੱਤੀ ਹੈ, ਲੈ ਲਈ ਅਸੀਂ ਤੇ ਤੁਹਾਨੂੰ ਕੀਮਤ ਵੀ ਦੇਤੀ ਤੇ ਤੁਹਾਡਾ ਪ੍ਰਬੰਧ ਅਸੀਂ ਫਲਾਣੇ ਥਾਂ ਤੇ ਕਰਾਂਗੇ ਤੇ ਗਰੰਟੀ ਕਰਾਂਗੇ ਕਿ ਕੱਲ ਨੂੰ ਤੁਹਾਡੇ ਪਰਿਵਾਰ ਤੇ ਕੋਈ ਆਫਤ ਆਉਂਦੀ ਹੈ ਤੁਹਾਡੇ ਨਾਲ ਖੜਾਂਗੇ। ਹੈ ਕੋਈ ਇਹ, ਇਹ ਮਤਲਬ ਪ੍ਰਪੋਜ਼ਲ ਹੈਗੀ ਉਹਨਾਂ ਕੋਲੇ? ਹੁਣ ਵੀਰੋ ਅੱਜ ਆਪਣੇ ਪੰਜਾਬ ਦੇ ਵਿੱਚ ਜਿਹੜਾ ਇਸ ਨਾਂ ਦੇ ਉੱਤੇ ਪੂਰਾ ਲੱਖ ਏਕੜ ਜ਼ਮੀਨ ਹੈ ਜਿਹੜੀ ਉਹਨਾਂ ਨੇ ਐਕਵਾਇਰ ਕਰਨੀ ਹੈ। ਹੁਣ ਜਿਹੜੇ ਐਕਵਾਇਰ ਕਰਨ ਦਾ ਝਾਂਸਾ ਦਿੱਤਾ ਹੈ, ਉਹ ਝਾਂਸਾ ਇਹ ਹੈ ਕਿ ਇੱਕ ਕਿੱਲੇ ਦੇ ਵਿੱਚੋਂ ਚੌਥਾ ਹਿੱਸਾ ਕਿਸਾਨ ਨੂੰ ਦੇਣਾ ਹੈ ਤੇ ਇੱਕ ਤਾਂ ਉਹਦੇ ਚੋਂ ਮਕਾਨ ਬਣਾਉਣਾ ਉਹਨੇ ਰਿਹਾਇਸ਼ੀ ਇੱਕ ਹਜ਼ਾਰ ਗਜ ਦਾ ਤੇ ਦੋ ਸੌ ਗਜ ਦੇਣਾ ਹੈ ਜਿਹੜਾ ਉਹਨੇ ਕਮਰਸ਼ੀਅਲ ਕਿ ਉਹਨੂੰ ਵੇਚ ਸਕਦਾ ਹੈ, ਉਹਦੀਆਂ ਦੁਕਾਨਾਂ ਕਰ ਕੱਢ ਸਕਦਾ ਹੈ, ਉਹਨੂੰ ਮਤਲਬ ਜਾਣੀ ਪੈਸੇ ਦੇ ਰੂਪ ਵਿੱਚ ਆਪਣਾ ਲੈਣ ਦੇਣ ਕਰ ਸਕਦਾ ਹੈ। ਉਹ ਹੈਗਾ ਦੋ ਸੌ। ਤੇ ਆਪਣੇ ਇੱਕ ਏਕੜ ਦੇ ਵਿੱਚ ਗਜ ਕਿੰਨੇ ਨੇ? ਅੜਤਾਲੀ ਸੌ ਤੇ ਚਾਲੀ ਗਜ ਹੈ। ਤਾਂ ਲਗਭਗ ਤਿੰਨ ਹਿੱਸੇ ਜਿਹੜੇ ਸਾਡੇ ਫਰੀ ਲੈਣੇ ਨਾ ਉਹਨਾਂ ਨੇ, ਇੱਕ ਏਕੜ ਦੇ ਵਿੱਚੋਂ ਤਿੰਨ ਹਿੱਸੇ ਉਹਨਾਂ ਨੇ ਫਰੀ ਲੈ ਲਏ। ਹੁਣ ਜਦੋਂ ਤਿੰਨ ਹਿੱਸੇ ਫਰੀ ਲੈ ਲਏ ਤੇ ਜਿਹੜਾ ਆ ਸਾਡੇ ਵੀਰ ਨੇ ਪਹਿਲਾਂ ਦੱਸਿਆ ਤੁਹਾਨੂੰ ਕਿ ਗਿਆਰਾਂ ਦੇ ਵਿੱਚ ਇਹੀ ਮੋਹਾਲੀ ਦੇ ਵਿੱਚ ਹੈ ਜਿਹੜਾ ਹੁਣ ਇਹਨਾਂ ਨੇ ਚਲਾਇਆ ਹੈ। ਔਰ ਮੋਹਾਲੀ ਦੇ ਵਿੱਚ ਉਦੋਂ ਇਹਨਾਂ ਨੇ ਇਸੇ ਨਾਂ ਦੇ ਉੱਤੇ ਲਈ ਹੋਈ ਜ਼ਮੀਨ ਹੈ, ਜਿਹਦੇ ਉੱਤੇ ਤਿੰਨ ਸੈਕਟਰ ਹੈ, ਅਠਾਸੀ, ਉਨਾਨਵੇਂ, ਨੱਬੇ। ਤਿੰਨ ਸੈਕਟਰਾਂ ਦੇ ਵਿੱਚੋਂ ਇੱਕ ਸੈਕਟਰ ਹੈ ਜਿਹੜਾ ਜਿਹਦੀ ਕੋਈ ਡਿਵੈਲਪਮੈਂਟ ਨਹੀਂ ਹੋਈ ਗਿਆਰਾਂ ਤੋਂ ਲੈ ਕੇ, ਉਹ ਉਵੇਂ ਜਿਵੇਂ ਪਿਆ ਹੈਗਾ। ਤੇ ਜਿਹੜਾ ਪਰਿਵਾਰ ਜ਼ਮੀਨ ਛੱਡ ਗਿਆ, ਚਾਰ ਏਕੜ ਜ਼ਮੀਨ ਹੈ ਜਿਹਦੇ ਕੋਲੇ, ਚਾਰ ਏਕੜ ਜ਼ਮੀਨ ਉਹ ਲੈ ਲਈ ਸਰਕਾਰ ਨੇ, ਪਰਿਵਾਰ ਜ਼ਮੀਨ ਚੋਂ ਬਾਹਰ ਹੋ ਗਿਆ। ਤੇ ਗਿਆਰਾਂ ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਦਿੱਤਾ ਕੁਛ ਨਹੀਂ। ਜਿਹੜਾ ਉਹਨਾਂ ਨੇ ਪਲਾਟ ਕੱਟਿਆ, ਜਿਹੜਾ ਉਹਨਾਂ ਨੇ ਰਿਹਾਇਸ਼ੀ ਹਜ਼ਾਰ ਮਤਲਬ ਗਜ ਦੇਣਾ ਸੀ ਦਿੱਤਾ, ਤਾਂ ਉਹ ਤਾਂ ਉਵੇਂ ਜਿਵੇਂ ਪਿਆ। ਉਹ ਪਰਿਵਾਰ ਦਾ ਪ੍ਰਬੰਧ ਕੀ ਕਰਿਆ? ਹੁਣ ਜੇ ਆਪਾਂ ਲੱਖ ਏਕੜ ਦੀ ਗੱਲ ਕਰੀਏ ਤਾਂ ਲੱਖ ਏਕੜ ਦੇ ਵਿੱਚ ਭਾਈ ਆਪਣੇ ਪਰਿਵਾਰ ਕਿੰਨੇ ਆਉਣਗੇ, ਆਪਣੇ ਪਿੰਡ ਕਿੰਨੇ ਆਉਣਗੇ? ਲਾਇਆ ਆਪਾਂ ਕਿਤੇ ਅੰਦਾਜ਼ਾ? ਇੱਕ ਜੇ ਕਹਿਣਾ ਹੋਵੇ ਤਾਂ ਹਲਕਾ ਆਊਗਾ, ਚਾਹੇ ਤੁਸੀਂ Bathinde ਦਾ ਕਹਿ ਲਓ, ਚਾਹੇ ਤੁਸੀਂ ਨਥਾਣੇ ਦਾ ਕਹਿ ਲਓ, ਚਾਹੇ ਤੁਸੀਂ ਮੌੜ ਦਾ ਕਹਿ ਲਓ ਤੇ ਚਾਹੇ ਭੁੱਚੋ ਦਾ ਕਹਿ ਲਓ। ਹੁਣ ਇੱਕ ਹਲਕੇ ਦੇ ਵਿੱਚ ਲਗਭਗ ਸੱਠ ਪਿੰਡ ਨੇ, ਇੱਕ ਹਲਕੇ 'ਚ ਸੱਠ ਪਿੰਡ ਹੈਗੇ। ਜੇ ਸੱਠ ਪਿੰਡਾਂ ਨੂੰ ਅਸੀਂ ਅੱਜ ਉਜਾੜਦੇ ਹਾਂ ਤੇ ਉਹ ਸੱਠ ਪਿੰਡ ਜਾ ਕੇ ਆਪਣਾ ਰਹਿਣ ਬਸੇਰਾ ਕਿੱਥੇ ਬਣਾਉਣਗੇ, ਟਿਕਾਣਾ ਕਿੱਥੇ ਬਣਾਉਣਗੇ? ਆਪਾਂ ਕਦੇ ਸੋਚਿਆ ਭਾਈ? ਨਹੀਂ ਸੋਚਿਆ ਨਾ ਵੀ ਉਹ ਟਿਕਾਣਾ ਕਿੱਥੇ ਬਣਾਉਣਗੇ। ਕੋਈ ਟਿਕਾਣਾ ਨਹੀਂ। ਹਾਲਾਤ ਇਹ ਬਣ ਗਏ ਕਿ ਰਾਜਸਥਾਨ ਦੇ ਵਿੱਚ ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ, ਹਿਮਾਚਲ ਦੇ ਵਿੱਚ ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ, ਹਰਿਆਣਾ ਤੁਹਾਨੂੰ ਜ਼ਮੀਨ ਦਿੰਦਾ ਨਹੀਂ। ਜਦੋਂ ਚੰਡੀਗੜ੍ਹ ਸ਼ਹਿਰ ਵਸਿਆ ਉਦੋਂ ਸਾਡੇ ਲੋਕਾਂ ਨੇ ਜਾਂ ਸਾਡੇ ਲੋਕਾਂ ਦੀ ਜ਼ਮੀਨ ਲੈ ਕੇ ਸਰਕਾਰ ਨੇ ਪੈਸੇ ਦਿੱਤੇ, ਪੈਸੇ ਦੇ ਕੇ ਉਦਾਹਰਨ ਤੌਰ ਤੇ ਹੈ ਤੇ ਉਹ ਲੋਕ ਸਾਡੇ ਪੰਜਾਬ ਦੇ ਗੁਜਰਾਤ ਦੇ ਵਿੱਚ ਜਾ ਕੇ ਉਹਨਾਂ ਨੇ ਪੈਲੀ ਬਣਾ ਲਈ। ਗੁਜਰਾਤ ਦੇ ਵਿੱਚ ਜਦੋਂ ਪੈਲੀ ਬਣਾ ਲਈ, ਲੋਕਾਂ ਨੇ ਆਪਣਾ ਰਹਿਣ ਬਸੇਰਾ ਬਣਾ ਲਿਆ। ਲੋਕ ਆਪਣੇ ਵਾਂਗੂ ਜਿਵੇਂ ਆਪਾਂ ਆਪਣੇ ਪਿੰਡ ਦੇ ਵਿੱਚ ਰਹਿੰਦੇ ਆ, ਐਂ ਰਹਿਣ ਲੱਗ ਗਏ। ਤੇ ਉੱਥੋਂ ਦੀ ਸਰਕਾਰ ਨੇ, ਗੁਜਰਾਤ ਦੇ ਲੋਕਾਂ ਨੇ ਹਾਈ ਕੋਰਟ ਦੇ ਵਿੱਚ ਕੇਸ ਪਾਇਆ ਕਿ ਪੰਜਾਬ ਦੇ ਲੋਕ ਹੈ ਜਿਹੜੇ ਇੱਥੋਂ ਆਪਣਾ ਵਾਪਸ ਜਾਣ, ਜ਼ਮੀਨ ਛੱਡਣ। ਤਾਂ ਪਹਿਲਾਂ ਤੁਸੀਂ ਭਾਈ ਇੱਥੋਂ ਪੰਜਾਬ ਦੇ ਵਿੱਚੋਂ ਉੱਜੜ ਕੇ ਗਏ ਹੋ। ਅੱਜ ਮੰਨ ਲੈਂਦੇ ਹਾਂ ਕੋਰਟ ਤੁਹਾਡੇ ਹੱਕ ਦੇ ਵਿੱਚ ਫੈਸਲਾ ਦੇ ਦਿੰਦਾ ਹੈ ਵੀ ਭਾਈ ਇਹ ਪਹਿਲਾਂ ਉੱਥੋਂ ਉੱਜੜ ਕੇ ਆਏ ਨੇਗੇ, ਇਹਨਾਂ ਨੇ ਇੱਥੇ ਆਪਣਾ ਜਿਹੜਾ ਘਰ ਵਸਾਇਆ, ਘਰ ਬੰਨਿਆ, ਅੱਜ ਇਹਨਾਂ ਨੂੰ ਕਿਉਂ ਉਜਾੜਿਆ ਜਾ ਸਕਦਾ ਹੈ? ਅਸੀਂ ਨਹੀਂ ਇਹਨਾਂ ਨੂੰ ਇੱਥੋਂ ਆਰਡਰ ਕਰਾਂਗੇ ਜਾਣ ਦਾ। ਮੰਨ ਲੈਂਦੇ ਹਾਂ ਤੁਹਾਡੇ ਹੱਕ ਦੇ ਵਿੱਚ ਫੈਸਲਾ ਹੋ ਗਿਆ। ਤਾਂ ਵੀਰੋ, ਅੱਜ ਜਿਹੜੀਆਂ ਸਰਕਾਰਾਂ ਹੈ, ਜਿਹੜੀ ਰਾਜਨੀਤੀ ਹੈ, ਅੱਜ ਉਹ ਸਰਕਾਰਾਂ ਤੁਹਾਡੇ ਉੱਥੇ ਕਿਉਂਕਿ ਸਾਡੀ ਘੱਟ ਗਿਣਤੀ ਹੋਣੀ ਹੈ ਨਾ, ਵੱਧ ਗਿਣਤੀ ਉੱਥੋਂ ਦੀ ਹੋਣੀ ਹੈ, ਉੱਥੋਂ ਦਾ ਮਤਲਬ ਸੌ ਦੋ ਸੌ ਗੁੰਡਾ ਇਕੱਠਾ ਕਰਕੇ ਸਾਡੇ ਪੰਜਾਬੀ ਬੈਠਿਆਂ ਦੇ ਉੱਤੇ ਰਾਤ ਨੂੰ ਹਮਲਾ ਕਰ ਦੇਣਾ, ਤਾਂ ਉੱਥੇ ਤੁਹਾਡਾ ਭਾਈ ਫਿਰ ਰਾਖਾ ਕੌਣ ਹੈ? ਹੈ ਕੋਈ ਰਾਖਾ ਤੁਹਾਡਾ ਉੱਥੇ? ਕੋਈ ਨਹੀਂ ਨਾ। ਤਾਂ ਫਿਰ ਤੁਸੀਂ ਉਹ ਉੱਥੋਂ ਵੀ ਮਤਲਬ ਜਾਣੀ ਤੁਹਾਨੂੰ ਉਜਾੜਤਾ, ਇੱਥੋਂ ਵੀ ਤੁਸੀਂ ਉੱਜੜ ਗਏ, ਫਿਰ ਕਿੱਥੇ ਜਾਓਗੇ? ਹੈ ਕੋਈ ਟਿਕਾਣਾ? ਕਦੇ ਸੋਚਿਆ ਸੀ ਇਹ ਗੱਲ? ਨਹੀਂ ਸੋਚਿਆ ਨਾ, ਕੋਈ ਟਿਕਾਣਾ ਨਹੀਂ। ਸੋ ਇਸ ਕਰਕੇ ਅਸੀਂ ਇਸੇ ਕਰਕੇ ਕਹਿ ਰਹੇ ਸੀ ਕਿ ਜਿਹੜਾ ਜ਼ਿਮੀਂਦਾਰ ਹੈ, ਜ਼ਿਮੀਂਦਾਰ ਦਾ ਨਾਂ ਹੀ ਜ਼ਮੀਨ ਤੋਂ ਪੈਂਦਾ। ਹੁਣ ਜ਼ਿਮੀਂਦਾਰ ਇਹ ਕਾਰੋਬਾਰ ਛੱਡ ਕੇ ਇੱਕ ਦੁਕਾਨ ਖੋਲ੍ਹ ਲੈ, ਇੱਥੇ ਜ਼ਿਮੀਂਦਾਰ ਦਾ ਨਾਂ ਚੱਕਿਆ ਜਾਣਾਗਾ, ਦੁਕਾਨਦਾਰ ਬੋਲਣਾ। ਬੋਲੂ ਕਿ ਨਹੀਂ ਬੋਲੂ? ਬੋਲੋ ਵੀ। ਕਹਿਣਗੇ ਨਾ ਵੀ ਯਾਰ ਉਹ ਫਲਾਣਾ ਫਲਾਣਾ ਦੁਕਾਨਦਾਰ ਹੈ। ਮੰਨ ਲੈਂਦੇ ਹਾਂ ਸਾਡਾ ਜ਼ਿਮੀਂਦਾਰ ਆਪਣਾ ਪੈਲੀ ਛੱਡ ਕੇ ਆਪਣਾ ਮਜ਼ਦੂਰੀ ਦਾ ਕੰਮ ਕਰਨ ਲੱਗ ਜੇ, ਤਾਂ ਉਹਨੂੰ ਕੀ ਬੋਲਣਗੇ? ਮਜ਼ਦੂਰ ਬੋਲਣਗੇ ਕਿ ਨਹੀਂ ਬੋਲਣੇ, ਦੱਸੋ? ਜੇਕਰ ਅੱਜ ਮਜ਼ਦੂਰ, ਬਹੁਤ ਸਾਰੇ ਸਾਡੇ ਮਜ਼ਦੂਰ ਹੈ ਜਿਹੜੇ ਉਸਾਰੀ ਦਾ ਕੰਮ ਕਰ ਰਹੇ ਨਾ, ਦੱਸੋ ਕਰਦੇ ਕਿ ਨਹੀਂ ਕਰਦੇ? ਤਾਂ ਉਹਨਾਂ ਨੂੰ ਉਸਾਰੀ ਦਾ ਕੰਮ ਕਰਨ ਨੂੰ ਕਦੇ ਮਜ਼ਦੂਰ ਕਿਹਾ? ਉਹਨਾਂ ਨੂੰ ਕਹਿਣਗੇ ਮਿਸਤਰੀ। ਕਹਿੰਦੇ ਕਿ ਨਹੀਂ ਕਹਿੰਦੇ, ਦੱਸੋ? ਉਹ ਜਿਹੜੀਆਂ ਮਤਲਬ ਭਾਸ਼ਾਵਾਂ ਕਹਿ ਲਓ ਜਾਂ ਜਿਹੜੀ ਉਹ ਕਿੱਤੇ ਦੇ ਨਾਲ ਜੁੜ ਗਈ। ਇਹੀ ਕਾਰਨ ਸਾਡਾ ਹੈਗਾ ਕਿ ਜਦੋਂ ਸਾਡੀ ਜ਼ਮੀਨ ਹੈ ਜਿਹੜੀ, ਜ਼ਮੀਨ ਦੇ ਆਧਾਰ ਤੇ ਸਾਨੂੰ ਜ਼ਿਮੀਂਦਾਰ ਕਿਹਾ ਜਾਂਦਾ ਹੈਗਾ। ਜੇ ਅਸੀਂ ਜ਼ਮੀਨ ਦੇ ਬਾਹਰ ਹੋ ਗਏ ਤਾਂ ਫਿਰ ਜਿਹੜਾ ਅਸੀਂ ਕਾਰੋਬਾਰ ਕਰਾਂਗੇ, ਮਜ਼ਦੂਰਾਂ ਵਾਲਾ ਕਰਾਂਗੇ, ਤਾਂ ਸਾਨੂੰ ਜਿਹੜਾ ਨਾਮ ਮਜ਼ਦੂਰਾਂ ਦਾ ਦਿੱਤਾ ਜਾਣਾ। ਜੇ ਅਸੀਂ ਕੋਈ ਬਿਜ਼ਨਸ ਕਰਾਂਗੇ ਤਾਂ ਤੁਹਾਨੂੰ ਫਿਰ ਉਹਨਾਂ ਨਾਲ ਜੋੜਿਆ ਜਾਣਾ ਸਰਮਾਏਦਾਰਾਂ ਨਾਲ, ਕਿ ਭਾਈ ਉਹਦਾ ਸਰਮਾਏਦਾਰ ਹੈਗਾ, ਉਹ ਮਤਲਬ ਜਿਹੜੀ ਬਿਜ਼ਨਸ ਕਰ ਰਿਹਾ। ਤੇ ਜੇ ਅਸੀਂ ਕੋਈ ਟਰੈਕਟਰਾਂ ਦਾ, ਕੋਈ ਪਸ਼ੂਆਂ ਦਾ ਵਪਾਰ ਕਰਾਂਗੇ ਤਾਂ ਫਿਰ ਤੁਹਾਨੂੰ ਵਪਾਰੀ ਕਿਹਾ ਜਾਣਾ। ਕਿਹਾ ਜਾਣਾ ਕਿ ਨਹੀਂ ਕਿਹਾ ਜਾਣਾ ਹੈਗਾ ਨਾ? ਤੇ ਇਸ ਕਰਕੇ ਇਹ ਫੈਸਲਾ ਕੀਤਾ ਕਿਉਂਕਿ ਇੱਕ ਇੱਕੋ ਇੱਕ ਆਪਣੀ ਜਥੇਬੰਦੀ ਹੈ ਜਿਹੜੀ ਕਿਸਾਨ ਕਿਸਾਨਾਂ ਦੇ ਹਮਾਇਤੀ ਤੇ ਕਿਸਾਨਾਂ ਦੀ ਲੜਾਈ ਲੜ ਰਹੀ ਹੈ। ਠੀਕ ਹੈ, ਜਦੋਂ ਕਿਤੇ ਕਿਸੇ ਤੇ ਕੋਈ ਧੱਕਾ ਹੁੰਦਾ ਉਦੋਂ ਆਪਾਂ ਉਹਦੀ ਹਮਾਇਤ ਬੇਸ਼ੱਕ ਕਰ ਦਈਏ ਜਾਂ ਉਹਦੇ ਧੱਕੇ ਦੇ ਖਿਲਾਫ ਆ ਭਾਵੇਂ ਆਪਾਂ ਹਰਾ ਨਾਰਾ ਮਾਰ ਦਈਏ, ਪਰ ਜਿਹੜਾ ਮੇਨ ਸਾਡੀ ਮੰਗ ਕਹਿ ਲਓ ਜਾਂ ਜਿਹੜੀ ਸਾਡੀ ਲੜਾਈ ਹੈ ਮੇਨ ਕਿਸਾਨਾਂ ਦੇ, ਇੱਕ ਤਾਂ ਜਿਣਸਾਂ ਦੇ ਭਾਅ ਦੀ ਜਾਂ ਜਿਣਸਾਂ ਦੇ ਜਿਹੜੀ ਜਿਹਨੂੰ ਕਹਿ ਦਈਏ ਆਪਾਂ ਐਮ ਐਸ ਪੀ ਕਾਨੂੰਨ ਬਣਾਉਣ ਦੀ, ਜਾਂ ਜਿਹੜਾ ਕਿਸਾਨਾਂ ਦੇ ਬਹੁਤ ਸਾਰੇ ਅੱਜ ਵੀ ਕਿਸਾਨ ਕਹਿੰਦੇ ਆ ਯਾਰ ਜਦੋਂ ਕਰਜ਼ਾ ਲੈ ਭਲਾ ਕਿਵੇਂ ਮੁੱਕਰਾਂਗੇ, ਮੋੜਨਾ ਪੈਣਾ।
ਕਿ ਕਿਸਾਨਾਂ ਦੇ ਜਿਹੜਾ ਚੜ੍ਹਿਆ ਕਰਜ਼ਾ ਹੈ, ਸਰਕਾਰ ਉਹਨੂੰ ਇੱਕ ਵਾਰ ਖਤਮ ਕਰੇ। ਅਸੀਂ ਕਿਉਂ ਕਹਿੰਦੇ ਆ? ਆ ਹੁਣ ਤੁਸੀਂ ਲਗਭਗ ਕਿੰਨੇ ਬੰਦੇ ਬੈਠੇ ਹੋ, ਅਸੀਂ ਕੋਈ ਸਰਕਾਰ ਨੂੰ ਪਾਣੀ 'ਚ ਨਹੀਂ ਡਾਂਗਾਂ ਮਾਰਦੇ ਜਾਂ ਅਸੀਂ ਹਵਾ 'ਚ ਨਹੀਂ ਗੱਲ ਕਰਦੇ। ਅਸੀਂ ਬਹੁਤ ਵਾਰੀ ਕਿਹਾ, ਸਰਕਾਰ ਕਿਸੇ ਪਾਰਟੀ ਦੀ ਹੋਵੇ, ਅਸੀਂ ਕਹਿੰਦੇ ਟੇਬਲ ਤੇ ਬੈਠੋ, ਜਿੰਨਾ ਸਾਡਾ ਜਿੰਸ ਦਾ ਭਾਅ ਬਣਦਾ ਹੈ, ਜਿਹੜਾ ਉਹ ਤੋਂ ਘੱਟ ਦਿੱਤਾ ਹੈ, ਸਾਡੇ ਨਾਲ ਹਿਸਾਬ ਕਰੋ ਬੈਠ ਕੇ ਟੇਬਲ ਤੇ। ਜਿੰਨਾ ਹਿਸਾਬ ਕਰਕੇ ਜੇ ਤਾਂ ਸਰਕਾਰ ਕੰਨੀ ਸਾਡਾ ਬਕਾਇਆ ਨਿਕਲਦਾ, ਸਰਕਾਰ ਸਾਨੂੰ ਦੇਵੇ। ਜੇ ਸਰਕਾਰ ਦੇ ਪੈਸੇ ਬਣਦੇ, ਅਸੀਂ ਸਾਰੇ ਕਿਸਾਨਾਂ ਤੋਂ ਭਰਾ ਦਿਆਂਗੇ। ਸਰਕਾਰ ਇਹ ਗੱਲ ਸਾਡੀ ਮੰਨਣ ਨੂੰ ਤਿਆਰ ਨਹੀਂ, ਕਿਉਂਕਿ ਸਰਕਾਰ ਨੂੰ ਪਤਾ ਹੈ ਕਿ ਕਿਸਾਨਾਂ ਦੀ ਜਿੱਡੀ ਵੱਡੀ ਲੁੱਟ ਕੀਤੀ ਹੈ, ਕਿਸਾਨਾਂ ਦਾ ਪੈਸਾ ਸਰਕਾਰ ਕੰਨੀ ਨਿਕਲਣਾ, ਭਾਵੇਂ ਕਿਸੇ ਪਾਰਟੀ ਦੀ ਆਈ ਹੋਵੇ, ਕਿਸੇ ਸਮੇਂ ਤੇ ਸਰਕਾਰ ਆਈ ਹੋਵੇ, ਕਿਸੇ ਸਮੇਂ ਤੇ ਬਦਲੀ ਹੋਵੇ, ਸਰਕਾਰ ਕੰਨੀ ਆਪਣਾ ਪੈਸਾ ਨਿਕਲਣਾ। ਜਿਸ ਕਰਕੇ ਆਪਾਂ ਕਹਿ ਰਹੇ ਹਾਂ ਕਿ ਸਰਕਾਰ ਇੱਕ ਵਾਰ ਸਾਰਾ ਪੈਸਾ ਜਿਹੜਾ ਉਹ ਤੇ ਲਕੀਰ ਮਾਰੇ ਔਰ ਜਿਹੜਾ ਐਮਐਸਪੀ ਘੱਟੋ ਘੱਟ ਕਹਿੰਦੇ ਜਿਹਨੂੰ ਆਪਾਂ, ਹੁਣ ਬਹੁਤੇ ਤਾਂ ਬੰਦੇ ਸਮਝਦੇ ਹੀ ਨਹੀਂ। ਹੁਣ ਘੱਟੋ ਘੱਟ ਅੱਜ ਕਣਕ ਦਾ ਭਾਅ ਸਰਕਾਰ ਨੇ ਘੱਟੋ ਘੱਟ ਦਿੱਤਾ ਨਾ, ਸਰਕਾਰ ਨੇ ਭਾਅ ਬੰਨਿਆ ਨਾ, ਆਪਾਂ ਤਾਂ ਨਹੀਂ ਬੰਨਿਆ, ਉਹਨੇ ਘੱਟੋ ਘੱਟ ਦਿੱਤਾ ਨਾ। ਜੇਕਰ ਆਪਾਂ ਝੋਨੇ ਦੀ ਗੱਲ ਕਰੀਏ ਤਾਂ ਸਰਕਾਰ ਨੇ ਭਾਅ ਬੰਨਿਆ ਝੋਨੇ ਦਾ, ਘੱਟੋ ਘੱਟ ਦਿੱਤਾ ਨਾ, ਆਪਣੀ ਮਰਜ਼ੀ ਮੁਤਾਬਕ ਤਾਂ ਦਿੱਤਾ ਨਹੀਂ ਨਾ ਉਹਨੇ, ਮਤਲਬ ਜਾਣੀ ਖਰਚਾ ਲਾਗਤ ਕਰਕੇ ਦਿੱਤਾ। ਉਹਨਾਂ ਨੇ ਘੱਟੋ ਘੱਟ ਸਮਰਥਨ ਜਿਹੜਾ ਮੁੱਲ ਹੈਗਾ ਉਹ ਭਾਅ ਤੈਅ ਕਰਿਆ। ਆਪਾਂ ਇਹ ਕਹਿ ਰਹੇ ਹਾਂ ਕਿ ਘੱਟੋ ਘੱਟ ਜੋ ਸਰਕਾਰ ਨੇ ਸਮਰਥਨ ਮੁੱਲ ਤੈਅ ਕੀਤਾ ਉਹਦਾ ਕਾਨੂੰਨ ਬਣਾ ਦੇ। ਆਪਣੀ ਇਹੀ ਮੰਗ ਹੈ ਨਾ ਬਈ ਉਹਦਾ ਕਾਨੂੰਨ ਬਣਾ ਦੇ ਕਿ ਜਿੰਨੀ ਕਿਸਾਨ ਕੋਈ ਵੀ ਚੀਜ਼ ਬੀਜਦਾ ਉਹਦਾ ਘੱਟੋ ਘੱਟ ਗਰੰਟੀ ਕਾਨੂੰਨ ਬਣਨਾ ਚਾਹੀਦਾ, ਉਹਦੀ ਗਰੰਟੀ ਹੋਣੀ ਚਾਹੀਦੀ ਹੈ ਕਿ ਜੇਕਰ ਪ੍ਰਾਈਵੇਟ ਕਿਸੇ ਨੇ ਨਾ ਖਰੀਦਿਆ ਤਾਂ ਉਹਨੂੰ ਸਰਕਾਰ ਖਰੀਦੂਗੀ, ਤੇ ਜਿਹੜਾ ਪ੍ਰਾਈਵੇਟ ਖਰੀਦੂਗਾ ਉਹ ਘੱਟੋ ਘੱਟ ਜਿਹੜਾ ਸਮਰਥਨ ਮੁੱਲ ਹੋਇਆ ਉਹ ਤੋਂ ਘੱਟ ਕੇ ਨਹੀਂ ਖਰੀਦੂਗਾ। ਜੇ ਕੋਈ ਘੱਟ ਕੇ ਖਰੀਦੂ ਤਾਂ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਕਿਉਂ ਭੱਜ ਰਹੀ ਹੈ ਸਰਕਾਰ? ਸਰਕਾਰ ਨੂੰ ਇਸ ਗੱਲ 'ਚ ਕੀ ਦਿੱਕਤ ਹੈ ਬਈ, ਕਿਉਂ ਨਹੀਂ ਕਾਨੂੰਨ ਬਣਾ ਰਹੀ? ਸਮਝ ਗਏ ਕਿ ਨਹੀਂ? ਹੁਣ ਬਹੁਤੇ ਸਾਡੇ ਬੰਦਿਆਂ ਨੂੰ ਨਹੀਂ ਪਤਾ। ਤੁਸੀਂ ਇੱਕ ਪਾਸੇ ਤਾਂ ਤੁਸੀਂ ਇੱਥੇ ਪਿਆਜ਼ ਦੀ ਟਰਾਲੀ ਖੜਾ ਲਿਓ ਸੜਕ ਤੇ, ਤੇ ਇੱਕ ਪਾਸੇ ਸਾਡੀ ਟਰਾਲੀ ਖੜਾ ਲਿਓ ਤੁਸੀਂ ਕਣਕ ਦੀ। ਹੁਣ ਕਣਕ ਦੀ ਟਰਾਲੀ ਦੇ ਤੁਸੀਂ ਪੰਜਾਹ ਰੁਪਏ ਮੰਨ ਮੰਨ ਲਿਓ, ਮੰਗ ਲਿਓ ਕਿ ਪੰਜਾਹ ਰੁਪਏ ਭਾਈ ਅਸੀਂ ਕਿਲੋ ਦੇਵਾਂਗੇ, ਤੇ ਛੱਡ ਕੇ ਭੱਜ ਨੂੰ ਭੱਜੂ ਨਾ ਗਾਹਕ ਕਿ ਯਾਰ ਤੇਈ ਜਾਂ ਚੌਵੀ ਸੌ ਦਾ ਤਾਂ ਚੌਵੀ ਰੁਪਏ ਦਾ ਤਾਂ ਭਾਅ ਕਿਲੋ ਦਾ, ਤੇ ਮੰਗੀ ਜਾਂਦਾ ਪੰਜਾਹ, ਛੱਡ ਕੇ ਭੱਜੂ ਕਿ ਨਹੀਂ ਭੱਜੂ? ਤੇ ਪਿਆਜ਼ ਦਾ ਜਿਹੜਾ ਭਾਅ ਨਹੀਂ, ਤੇ ਪਿਆਜ਼ ਦੇ ਭਾਵੇਂ ਪੰਜਾਹ ਰੁਪਏ ਮੰਗ ਲਏ ਤੇ ਪੰਜਾਹ ਦੀ ਥਾਂ ਤੇ ਚਾਲੀ ਵੀ ਦੇ ਜੂਗਾ, ਦੇਊਗਾ ਕਿ ਨਹੀਂ ਦੇਊਗਾ ਦੱਸੋ? ਤੇ ਜੇਕਰ ਪਿਆਜ਼ ਦਾ ਭਾਅ ਵੱਧ ਜੇ, ਮੰਨ ਲਈਏ ਅਸੀਂ ਕਿ ਪਿਆਜ਼ ਦਾ ਭਾਅ ਪੰਜ ਰੁਪਏ ਵੱਧ ਗਿਆ, ਸਮਝ ਗਏ ਕਿ ਨਹੀਂ ਬਈ? ਪਿਆਜ਼ ਦਾ ਭਾਅ ਵੱਧ ਗਿਆ ਪੰਜ ਰੁਪਏ, ਤੇ ਪੰਜ ਰੁਪਏ ਜਦੋਂ ਇੱਥੇ ਟਰਾਲੀ ਖੜੀ ਹੋਈ, ਮੰਨ ਲਾਂਗੇ ਭਾਈ ਇਹਨੇ ਕਿਰਾਇਆ ਦਿੱਤਾ ਹੋਊਗਾ ਰੁਪਿਆ ਸਟੋਰ ਦਾ, ਆਹ ਟਰਾਲੀ ਦਾ ਰੁਪਿਆ ਕਿਲੋ ਕਿਰਾਇਆ ਦਿੱਤਾ ਹੋਊਗਾ, ਦੋ ਰੁਪਏ ਹੋ ਗਏ ਕਿਲੋ, ਇੱਕ ਰੁਪਿਆ ਇਹਨੇ ਮੁਨਾਫਾ ਵੀ ਲੈਣਾ ਹੋਊਗਾ, ਤਿੰਨ ਰੁਪਏ ਹੋ ਗਏ, ਪੰਜ ਦੀ ਥਾਂ ਤੇ ਅੱਠ ਰੁਪਏ ਹੋ ਗਏ। ਦਸ ਨੂੰ ਹੱਸ ਕੇ ਲਊ ਨਾ ਬੰਦਾ, ਫਿਰ ਫਿਰ ਪਤਾ ਲੱਗੂਗਾ ਵੀ ਯਾਰ ਦਸ ਤੋਂ ਵੱਧ ਤਾਂ ਹੈ ਹੀ ਨਹੀਂ। ਤਾਂ ਜਿਹੜਾ ਵਿਚਾਲੇ ਮੁਨਾਫਾ ਜਿਹਨੇ ਲੈਣਾ ਉਹ ਰੁਕ ਜੂ ਨਾ। ਸਾਡੇ ਖੇਤੀ ਮੰਤਰੀ ਹੈ ਜਿਹੜਾ ਮਹਾਰਾਸ਼ਟਰ ਦਾ, ਆ ਜਦੋਂ ਸਾਡੇ ਖਨੌਰੀ ਬਾਰਡਰ ਤੇ ਆਪਣਾ ਮੋਰਚਾ ਲੱਗਿਆ, ਸ਼ੰਭੂ ਬਾਰਡਰ ਤੇ ਮੋਰਚਾ ਲੱਗਿਆ, ਲਗਭਗ ਆਪਾਂ ਸਾਲ ਬੈਠੇ ਆ, ਸਰਕਾਰ ਨਾਲ ਮੀਟਿੰਗਾਂ ਹੋਈਆਂ। ਉੱਥੋਂ ਦਾ ਖੇਤੀ ਮੰਤਰੀ ਆਪਣਾ, ਉਹਦੇ ਮਹਾਰਾਸ਼ਟਰ ਦੇ ਵਿੱਚ ਨਾਰੀਅਲ ਪੈਦਾ ਹੁੰਦਾ ਹੈ, ਮਹਾਰਾਸ਼ਟਰ 'ਚ ਨਾਰੀਅਲ ਪੈਦਾ ਹੁੰਦਾ ਹੈ। ਅਸੀਂ ਉਹਨੂੰ ਕਿਹਾ ਵੀ ਤੁਸੀਂ ਜੇਕਰ ਤੁਸੀਂ ਇਹ ਐਮਐਸਪੀ ਭਾਅ ਤੈਅ ਕਰ ਦਿਓ ਸਾਰੀਆਂ ਫਸਲਾਂ ਦਾ, ਤਾਂ ਮੰਨ ਲੁੱਟ ਜਿਹੜੀ ਜਿਹੜਾ ਵਿਚਾਲੇ ਬੰਦਾ ਲੁੱਟ ਕਰ ਰਿਹਾ ਉਹ ਲੁੱਟ ਹੈ ਜਿਹੜੀ ਬੰਦ ਹੋ ਜੂਗੀ। ਤੁਹਾਡੇ ਮਹਾਰਾਸ਼ਟਰ ਦੇ ਵਿੱਚ ਨਾਰੀਅਲ ਹੁੰਦਾ ਹੈ, ਉੱਥੇ ਨਾਰੀਅਲ ਦਾ ਇੱਕ ਪੀਸ ਦਾ ਬਾਰਾਂ ਰੁਪਏ ਹੈ, ਤੇ ਹੁਣ ਤੁਸੀਂ ਜਾ ਕੇ ਇੱਥੋਂ ਬਠਿੰਡੇ ਲਓ ਅੱਸੀ ਰੁਪਏ ਹੈ। ਪੈਸੇ ਕੌਣ ਕਮਾ ਗਿਆ, ਲੁੱਟ ਕੌਣ ਕਰ ਗਿਆ ਭਾਈ? ਤੇ ਜੇ ਭਾਈ ਉੱਥੇ ਮਤਲਬ ਉਹਦੇ ਤੇ ਐਮਐਸਪੀ ਦਾ ਰੇਟ ਬਣਿਆ ਹੋਵੇ ਭਾਈ ਇਹ ਬਾਰਾਂ ਰੁਪਏ ਨਹੀਂ ਚੌਦਾਂ ਰੁਪਏ ਵਿਕਣਾ ਹੈਗਾ, ਤੇ ਫਿਰ ਇੱਥੇ ਅੱਸੀ ਰੁਪਏ ਨਹੀਂ ਵਿਕਦਾ ਕੇ, ਵੱਧ ਤੋਂ ਵੱਧ ਤੁਹਾਨੂੰ ਦਸ ਰੁਪਏ ਮਤਲਬ ਖਰਚਾ ਪਰਚਾ ਪਾ ਕੇ ਵੀਹ ਰੁਪਏ ਮਿਲ ਜੂ ਨਾ, ਹੈ ਨਾ ਇਹ? ਸੋ ਇਹ ਇਸ ਗੱਲ ਨੂੰ ਲੈ ਕੇ ਆਪਾਂ ਲੜ ਰਹੇ ਹਾਂ ਔਰ ਲੜਾਈ ਜਾਰੀ ਹੈ ਆਪਣੀ। ਤਾਂ ਆਪਣੇ ਲੱਖ ਜਿਹੜਾ ਅੱਜ ਆਪਣਾ ਜਿਹੜਾ ਲੱਖ ਏਕੜ ਜ਼ਮੀਨ ਆ ਜਿਹੜੀ ਸਾਡੇ ਪੰਜਾਬ ਦੀ ਜਾਣੀ ਹੈ, ਔਰ ਸੱਠ ਪਿੰਡ ਉੱਜੜਨੇ ਨਾ ਤੇ ਦੇਣਾ ਕੁਛ ਨਹੀਂ। ਤਾਂ ਵੀਰੋ ਜਿਵੇਂ ਪਹਿਲਾਂ ਅਸੀਂ ਗੱਲ ਕਰਕੇ ਹਟੇ ਹਾਂ ਕਿ ਮੋਹਾਲੀ ਦੇ ਵਿੱਚ ਜਿਹੜੇ ਤਿੰਨ ਸੈਕਟਰ ਹੈ, ਇੱਕ ਸੈਕਟਰ ਹਾਲੇ ਗਿਆਰਾਂ ਤੋਂ ਲੈ ਕੇ ਜਿਵੇਂ ਆ ਪਿਆ ਆਪਣਾ ਐਂ ਪਿਆ, ਉੱਥੇ ਕੋਈ ਡਿਵੈਲਪਮੈਂਟ ਨਹੀਂ ਹੋਈ ਤੇ ਕਿਸਾਨ ਨੂੰ ਦਿੱਤਾ ਵੀ ਕੁਛ ਨਹੀਂ। ਜਦੋਂ ਕਿਸਾਨ ਖਾਲੀ ਹੱਥ ਹੈ ਤਾਂ ਅੱਜ ਸਾਡੇ ਦੋ ਬੇਟੀਆਂ ਨੌਜਵਾਨਾਂ ਵਿਆਹੁਣ ਵਾਲੀਆਂ ਤੇ ਤੁਹਾਡੇ ਕੋਲੇ ਡਾਲ ਨਹੀਂ, ਤੇ ਭਾਈ ਤੁਹਾਡਾ ਰਿਸ਼ਤਾ ਕੌਣ ਲਊਗਾ? ਲਊ ਕੋਈ ਰਿਸ਼ਤਾ ਤੁਹਾਡਾ? ਜਾਂ ਸਾਡੇ ਦੋ ਬੇਟੇ ਵਿਆਹੁਣ ਵਾਲੇ ਐ, ਜ਼ਮੀਨ ਸਰਕਾਰ ਨੇ ਲੈ ਲਈ, ਸਾਡੇ ਕੋਲੇ ਪੱਲੇ ਸਾਡੇ ਕੱਖ ਨਹੀਂ, ਕੀ ਸਾਡੇ ਉਹਨਾਂ ਬੇਟਿਆਂ ਨੂੰ ਕੋਈ ਰਿਸ਼ਤਾ ਕਰ ਜੂਗਾ? ਨਹੀਂ ਕਰਨਾ ਨਾ। ਤਾਂ ਫਿਰ ਸਰਕਾਰ ਤਾਂ ਇਸ ਗੱਲ ਤੇ ਉਤਰੀ ਹੋਈ ਹੈ ਕਿ ਜਿਹੜਾ ਅਨਾਜ ਪੈਦਾ ਕਰਨ ਵਾਲੀ ਧਰਤੀ ਹੈ, ਉਹ ਆਪਾਂ ਕੰਪਨੀਆਂ ਨੂੰ ਦੇਣੀ ਹੈ। ਕਿਵੇਂ ਕਰਕੇ ਦੇਣੀ ਹੈ? ਹਰ ਹਾਲਤ ਕੰਪਨੀਆਂ ਨੂੰ ਦੇਣੀ ਹੈ। ਹੁਣ ਬੜਾ ਰੌਲਾ ਪੈ ਰਿਹਾ ਹੈਗਾ, ਸਾਡੇ ਇੱਕ ਮੰਤਰੀ ਨੇ ਐਲਾਨ ਕਰਤਾ ਕਿ ਆਹ ਚਿੱਪ ਵਾਲੇ ਮੀਟਰ ਹੈ ਜਿਹੜੇ ਹਿਮਾਚਲ 'ਚ, ਚੰਡੀਗੜ੍ਹ, ਹਰਿਆਣਾ, ਪੰਜਾਬ, ਇਹ ਚਿੱਪ ਵਾਲੇ ਮੀਟਰ ਲਾਉਣੇ ਆ, ਹਰ ਹਾਲਤ ਲਾਉਣੇ ਆ। ਭਾਈ ਇਹ ਦੇਣੀ ਹੈ ਕਿਸੇ ਇੱਕ ਕੰਪਨੀ ਨੂੰ। ਜਿਹੜੀ ਕੰਪਨੀ ਨੂੰ ਦੇਣਾ ਤਾਂ ਉਸ ਕੰਪਨੀ ਨੇ ਜਿਹੜਾ ਪੈਸੇ ਭਰੂਗਾ ਉਸ ਕੰਪਨੀ ਨੂੰ ਭਾਈ ਲਾਈਟ ਉਹਨੂੰ ਦੇਊਗਾ ਕਿ ਜਿਹਨੇ ਨਾ ਪੈਸੇ ਭਰੇ ਉਹਨੂੰ ਦੇਊਗਾ ਲਾਈਟ? ਦੱਸੋ, ਦੱਸੋ ਭਾਈ, ਜਿਹੜਾ ਪੈਸੇ ਭਰੂਗਾ ਲਾਈਟ ਉਹਨੂੰ ਦੇਊਗਾ ਕਿ ਜਿਹੜਾ ਪੈਸੇ ਨਹੀਂ ਭਰੂਗਾ ਲਾਈਟ ਉਹਨੂੰ ਦੇਊਗਾ? ਜਿਹੜਾ ਪੈਸੇ ਭਰੂਗਾ ਲਾਈਟ ਉਹਨੂੰ ਦੇਊ ਨਾ। ਤੇ ਜਿਹਨੇ ਭਾਈ ਮੁਨਾਫਾ ਲੈਣਾ, ਕਾਰਖਾਨੇ ਲਾਏ ਨਾ, ਕਾਰਖਾਨੇਦਾਰ ਪੈਸੇ ਦੇਣਗੇ ਤੇ ਲਾਈਟ ਕਾਰਖਾਨੇ ਜਾਣੀ ਹੈ, ਤੁਹਾਡੇ ਖੇਤੀ ਮੋਟਰਾਂ ਨੂੰ ਲਾਈਟ ਨਹੀਂ ਮਿਲਣੀ। ਮਿਲੂਗੀ? ਨਹੀਂ ਮਿਲਣੀ ਨਾ, ਫਿਰ ਤੁਸੀਂ ਝਾਕਿਆ ਕਰੋਗੇ ਤੇ ਤੁਹਾਡੇ ਘਰਾਂ ਨੂੰ ਵੀ ਲਾਈਟ ਨਹੀਂ ਮਿਲਣੀ। ਤੇ ਜਿਹੜਾ ਅਦਾਰਾ ਅਸੀਂ ਸਾਡੇ ਲੋਕਾਂ ਨੇ ਫਰੀ ਦਿੱਤੀ ਆ ਬਠਿੰਡੇ, ਜਿਹੜਾ ਆਪਣਾ ਬੜੇ ਨਹਿਰਾਂ ਤੇ ਕਿੰਨੇ ਕਿੰਨੇ ਸੌ ਏਕੜ ਜ਼ਮੀਨ ਦਿੱਤੀ ਸੀ ਆਪਣੇ ਲੋਕਾਂ ਨੇ, ਪੈਸਾ ਲਿਆ ਕੋਈ ਫਰੀ ਦਿੱਤੀ ਹੈ ਨਾ। ਅੱਜ ਭਾਈ ਉਹ ਮਤਲਬ ਸਰਕਾਰ ਨੇ ਕਬਜ਼ਾ ਕਰਕੇ ਵੇਚਤੀ ਸਾਰੀ। ਆ ਜਿੰਨੇ ਗ੍ਰਿਡ ਨੇ ਆਪਣੇ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਸਾਡੇ ਕਿਸਾਨ ਜ਼ਿਮੀਂਦਾਰਾਂ ਨੇ ਫਰੀ ਦਾਨ ਕੀਤੀ ਹੋਈ ਜ਼ਮੀਨ ਹੈ, ਤੇ ਅੱਜ ਸਾਡੀ ਸਰਕਾਰ ਉਹ ਕੰਪਨੀਆਂ ਨੂੰ ਦੇ ਰਹੀ ਹੈ। ਕੀ ਸਾਡੀ ਲੜਾਈ ਬਣਦੀ ਨਹੀਂ ਉੱਤੇ? ਬਣਦੀ ਹੈ ਨਾ। ਤੇ ਫਿਰ ਅਸੀਂ ਲੜਨ ਨੂੰ ਤਿਆਰ ਨਹੀਂ। ਤੇ ਜੇ ਅਸੀਂ ਲੜਨ ਨੂੰ ਤਿਆਰ ਨਹੀਂ ਤਾਂ ਫਿਰ ਭਾਈ ਇਹ ਤੁਹਾਡੇ ਨਾਲ ਸਾਰਾ ਵਾਪਰੂ ਨਾ ਸਾਰਾ ਇਹ ਸਾਰਾ ਕੁਛ। ਕਿਉਂ ਨਹੀਂ ਲੜਨ ਨੂੰ ਤਿਆਰ? ਕਿ ਯਾਰ ਯੂਨੀਅਨ ਵਾਲੇ ਲੜੀ ਜਾਂਦੇ ਨਾ, ਆਪੇ ਕਰਾ ਲੈਣਗੇ। ਯੂਨੀਅਨ ਕਿਹਦੀ ਹੈ? ਜੇ ਤੁਸੀਂ ਆ ਪੰਜਾਹ ਬੰਦੇ ਇਕੱਠੇ ਹੋ ਤਾਂ ਯੂਨੀਅਨ ਹੈ, ਇਕੱਲੇ ਤਾਂ ਯੂਨੀਅਨ ਕੋਈ ਨਹੀਂ ਨਾ। ਅਸੀਂ ਤਾਂ ਤੁਹਾਨੂੰ ਦੱਸ ਦਿਆਂਗੇ ਭਾਈ, ਬੋਲ ਦਿਆਂਗੇ। ਤੇ ਜੇ ਤੁਸੀਂ ਆਪਣੀ ਜ਼ਮੀਨ ਰੱਖਣੀ ਹੈ ਤਾਂ ਤੁਹਾਨੂੰ ਭਰਾਵੋ ਡਾਂਗਾਂ ਵੀ ਖਾਣੀਆਂ ਪੈਣੀਆਂ, ਤੁਹਾਡੇ ਤੇ ਪਰਚੇ ਵੀ ਦਰਜ ਹੋਣੇ ਆ ਤੇ ਤੁਹਾਨੂੰ ਜੇਲ੍ਹ ਵੀ ਜਾਣਾ ਪੈਣਾ। ਸਮਝ ਗਏ ਕਿ ਨਹੀਂ? ਇਹ ਕਰਨਾ ਪੈਣਾ ਕਿਉਂਕਿ ਜ਼ਮੀਨ ਰੱਖਣੀ ਹੈ ਅਸੀਂ, ਜ਼ਮੀਨ ਪੋਲੇ ਪੈਰੇ ਨਹੀਂ ਦੇਣੀ। ਮੰਨ ਲਓ ਆਪਾਂ ਆਪਾਂ ਇੱਥੇ ਆਪਾਂ ਸਾਢੇ ਅੱਠ ਸੌ ਏਕੜ ਜ਼ਮੀਨ ਹੈ ਜਿਹੜੀ, ਇਹ ਤੇ ਵਿਰੋਧ ਕਰਾਂਗੇ ਵੀ ਭਾਈ ਅਸੀਂ ਨਹੀਂ ਮਤਲਬ ਜਾਣੀ ਇੱਥੇ ਕੰਪਨੀ ਨੂੰ ਆਉਣ ਦੇਵਾਂਗੇ, ਅਸੀਂ ਸਰਕਾਰ ਨੂੰ ਨਹੀਂ ਦੇਵਾਂਗੇ। ਤੁਸੀਂ ਆਰਾਮ ਨਾਲ ਘਰਾਂ 'ਚ ਬੈਠੇ ਹੋ, ਅਸੀਂ ਹਜ਼ਾਰ ਬੰਦੇ ਦਾ ਇਕੱਠ ਕਰ ਲਿਆ ਆਪਦਾ ਜਥੇਬੰਦੀ ਦਾ, ਤਾਂ ਹਜ਼ਾਰ ਬੰਦੇ ਨੂੰ ਭਾਈ ਸਰਕਾਰ ਕੋਲੇ ਬਹੁਤ ਕੁਛ ਹੈਗਾ। ਸਰਕਾਰ ਤੇਰਾ ਫੋਰਸ ਲਿਆਊਗੀ, ਫੋਰਸ ਨੂੰ ਪਿੱਛੇ ਧੱਕਤਾ ਸਰਕਾਰ ਫੌਜ ਲਿਆਊਗੀ, ਲਿਆਊ ਕਿ ਨਹੀਂ ਲਿਆਊਗੀ? ਸੀ ਆਰ ਪੀ ਲਿਆਊਗੀ। ਸਰਕਾਰ ਕੋਲੇ ਕਿਹੜੀ ਚੀਜ਼ ਦਾ ਤੋੜਾ ਹੈ? ਪਰ ਜਦੋਂ ਤੁਸੀਂ ਸਾਰੇ ਇਕੱਠੇ ਹੋ ਕੇ ਮਜ਼ਬੂਤੀ ਦੇ ਨਾਲ ਜਿੰਨਾਂ ਦੀ ਚੀਜ਼ ਜਾਣੀ ਹੈ ਮੂਹਰੇ ਹੋ ਕੇ ਲੜੋਗੇ ਤਾਂ ਤੁਹਾਡਾ ਲੋਕ ਸਾਥ ਦੇਣਗੇ।
ਔਰ ਫੇਰ ਇਹ ਚੀਜ਼ ਬਚਣੀ ਹੈ, ਨਹੀਂ ਬਚਣੀ ਨਹੀਂ, ਸਮਝ ਗਏ ਕਿ ਨਹੀਂ? ਤਾਂ ਦੇਖਿਆ ਹੁਣ ਸਰਕਾਰ ਜਿਹੜੀ ਆਪਾਂ ਦੇਸ਼ ਆਜ਼ਾਦ ਹੋਣ ਤੋਂ ਲੈ ਕੇ ਹੁਣ ਤੱਕ ਆਪਾਂ ਸਾਰੀਆਂ ਪਾਰਟੀਆਂ ਦੇਖ ਲਈਆਂ, ਸਾਰੀਆਂ ਸਰਕਾਰਾਂ ਦੇਖ ਲਈਆਂ। ਸਾਰੀਆਂ ਸਰਕਾਰਾਂ ਦੇਖਣ ਦੇ ਬਾਵਜੂਦ ਆਹ ਨਵੀਂ ਆਈ ਸਰਕਾਰ ਹੈ ਜਿਹੜੀ ਆਪਣੇ ਪੰਜਾਬ ਦੇ ਵਿੱਚ, ਜਿਹੜੀ ਆਪ ਦੀ ਕਹਿ ਦਿੰਦੇ ਆਪਾਂ, ਕਹਿੰਦੇ ਜੀ ਲੋਕਾਂ 'ਚੋਂ ਸਰਕਾਰ ਬਣੀ ਹੋਈ ਹੈ ਤੇ ਲੋਕਾਂ ਦੀ ਗੱਲ ਕਰਦੀ ਹੈ। ਆ ਭਰਾਵੋ, ਤੁਸੀਂ ਜਿਹੜਾ ਬੰਦਾ ਬੋਲਦਾ ਕਿ ਉਹਨੂੰ ਚੱਕੋ ਸਿੱਟੋ ਜੇਲ੍ਹ ਦੇ ਵਿੱਚ, ਉਹਦਾ ਬੋਲ ਬੰਦ ਕਰਨਾ ਹੈ। ਹੋ ਰਿਹਾ ਨਾ? ਤੇ ਫਿਰ ਜੇ ਇਸ ਤਰ੍ਹਾਂ ਦਾ ਰਵੱਈਆ ਰਿਹਾ ਸਾਡੇ ਨਾਲ, ਤੁਹਾਨੂੰ ਘਰੇ ਵੀ ਨਹੀਂ ਬੈਠਣ ਦੇਣਾ। ਭੁਲੇਖੇ 'ਚ ਨਾ ਰਹਿ ਜਿਓ, ਤੁਹਾਨੂੰ ਘਰੇ ਵੀ ਨਹੀਂ ਬੈਠਣ ਦੇਣਾ, ਘਰੇ ਬੈਠਿਆਂ ਨੂੰ ਵੀ ਚੱਕ ਕੇ ਲਿਜਾਣਗੇ। ਲੜਨਾ ਨੂੰ ਤਾਂ ਚੱਕਣਾ ਹੀ ਹੈ, ਲੜਨਾ ਤੇ ਪਰਚੇ ਹੀ ਪੈਣੇ ਆ, ਲੜਨਾ ਤੇ ਭਾਈ ਡਾਂਗਾਂ ਵੀ ਪੈਣੀਆਂ, ਪਰ ਤੁਸੀਂ ਜਿਹੜੇ ਘਰੇ ਬੈਠੇ ਆ ਤੁਹਾਨੂੰ ਵੀ ਚੱਕ ਕੇ ਲਿਜਾਣਗੇ। ਇਹ ਨਾ ਰਹਿ ਜਾਓ ਵੀ ਯਾਰ ਅਸੀਂ ਤਾਂ ਆਪਦੇ ਘਰੇ ਬੈਠੇ ਆ ਆਰਾਮ ਨਾਲ, ਸਾਨੂੰ ਕੀ ਦਿੱਕਤ ਹੈਗਾ, ਹਨਾ? ਇਹ ਸਾਰਾ ਕੁਝ ਵਾਪਰਨਾ ਹੈ। ਤੇ ਆਪਾਂ ਫੈਸਲਾ ਕੀਤਾ ਵੀ ਭਾਈ ਜੇਕਰ ਪੰਜਾਬ ਦਾ ਲੱਖ ਏਕੜ ਜ਼ਮੀਨ ਜਾਣੀ ਹੈ ਤੇ ਅਸੀਂ ਪੰਜਾਬ ਦੇ ਉਹਨਾਂ ਕਿਸਾਨਾਂ ਦੀ ਜਥੇਬੰਦੀ ਹੈ, ਉਹਨਾਂ ਦੇ ਨੁਮਾਇੰਦੇ ਆ, ਅਸੀਂ ਡਾਂਗਾਂ ਵੀ ਝੱਲਾਂਗੇ, ਅਸੀਂ ਵੀਰੋ ਪਰਚੇ ਵੀ ਇਹਨਾਂ ਤੋਂ ਨਹੀਂ ਪਿੱਛੇ ਹਟਾਂਗੇ, ਅਸੀਂ ਜੇਲ੍ਹ ਚੋਂ ਵੀ ਪਿੱਛੇ ਨਹੀਂ ਹਟਾਂਗੇ, ਅਸੀਂ ਜੇਲ੍ਹ ਵੀ ਜਾਵਾਂਗੇ, ਅਸੀਂ ਡਾਂਗਾਂ ਵੀ ਖਾਵਾਂਗੇ, ਅਸੀਂ ਪਰਚਿਆਂ ਤੋਂ ਵੀ ਨਹੀਂ ਡਰਦੇ। ਜੇ ਆਪਾਂ ਕਹੀਏ ਵੀ ਸਾਰੇ ਲੜਨ ਵਾਲੇ ਹੁੰਦੇ ਨੇ, ਤਾਂ ਲਗਭਗ ਜਦੋਂ ਦੇਸ਼ ਆਜ਼ਾਦ ਹੋਇਆ, ਤੁਸੀਂ ਝਾਤ ਮਾਰੋ, ਦੇਸ਼ ਆਜ਼ਾਦ ਕਰਾਉਣ ਵੇਲੇ ਕੀ ਸਾਰਾ ਦੇਸ਼ ਸਾਡਾ, ਸਾਰੀ ਜਨਤਾ ਸਾਡੀ ਸੜਕਾਂ ਤੇ ਆਈ ਸੀ? ਨਹੀਂ ਆਈ ਨਾ। ਕੁਛ ਕੁਛ ਖੱਤਿਆਂ ਦੇ ਵਿੱਚੋਂ ਕੁਛ ਕੁਛ ਲੋਕ ਆ ਜਿਨ੍ਹਾਂ ਨੇ ਵਿਰੋਧ ਕੀਤਾ ਸੀ ਕਿ ਆਹ ਭਾਈ ਆਪਣਾ ਦੇਸ਼ ਗੁਲਾਮ ਹੈ, ਆਪਾਂ ਇਹਨੂੰ ਆਜ਼ਾਦ ਕਰਾਉਣਾ। ਕੁਛ ਕੁਛ ਲੋਕਾਂ ਨੂੰ ਜਿਨ੍ਹਾਂ ਨੂੰ ਮਤਲਬ ਜਾਣਕਾਰੀ ਹੋਈ, ਜਿਨ੍ਹਾਂ ਨੂੰ ਨੌਲੇਜ ਆਈ, ਉਹ ਸੜਕਾਂ ਦੇ ਬਾਹਰ ਆਏ ਔਰ ਲੜਾਈ ਲੜੀ, ਦੇਸ਼ ਆਜ਼ਾਦ ਕਰਾਇਆ। ਠੀਕ ਹੈ, ਅੱਜ ਸਾਡੇ ਜਿਵੇਂ ਅਸੀਂ ਤਾਂ ਨਾਰਾ।